ਹਾਂਜੀ ਬਾਈ ਜੀ, ਇਕੱਠੇ ਹੋਏ ਹੋ, ਕੀ ਮੁੱਦਾ ਹੈ?
ਸਾਡਾ ਮੁੱਦਾ ਜੀ ਇੱਥੇ ਆ ਨਵਾਂ ਹੁਣ ਐਤਕੀ ਠੇਕਾ ਹੋਇਆ। ਇਹ ਪਹਿਲਾਂ ਕਾਫੀ ਚਿਰ ਤੋਂ ਹੀ, ਮੈਂ ਜਦੋਂ ਦੀ ਗੱਡੀ ਲੈਤੀ ਆਟੋ ਚਲਾਉਣਾ, ਮੈਂ ਚਾਲਕ ਹਾਂ, ਜਗਰਾਜ ਸਿੰਘ ਮੇਰਾ ਨਾਂ ਹੈ, ਤੇ ਜਦੋਂ ਦੇ ਮੰਡੀ 'ਚ ਆਉਣਾ ਕਦੇ ਕੋਈ ਪਰਚੀ ਨਹੀਂ ਲੱਗੀ। ਇਹ ਕਿ ਨਵਾਂ ਠੇਕਾ ਹੋਇਆ, ਇਹਨੇ ਚਾਰ ਪੰਜ ਸੱਤ ਦਾ ਜਿਹਨੇ ਬੰਦੇ ਰੱਖ ਰੱਖੇ ਨੇ, ਧੱਕੇ ਨਾਲ ਘੇਰਦਾ, ਘੇਰ ਕੇ ਉਹਦੀ ਚਾਬੀ ਕੱਢ ਕੇ ਉਹਦੀ ਪਰਚੀ ਕੱਢਦਾ। ਤੇ ਇਹ ਪਰਚੀ ਕੱਟਣ ਦਾ ਵਿਸ਼ਾ ਕੀ ਹੈ? ਕੋਈ ਇੱਥੇ ਇੱਕ ਰੁਪਿਆ ਨਾ, ਕੋਈ ਦੋ ਰੁਪਈਏ ਨਾ, ਨਾ ਕੋਈ ਸੌ ਪੰਜਾਹ ਰੁਪਿਆ ਜਾਂ ਸੌ ਦੋ ਸੌ ਰੁਪਿਆ, ਇਦੋਂ ਵੱਧ ਕੋਈ ਕਮਾਈ ਵਾਲਾ ਸਾਧਨ ਨਹੀਂ। ਇੱਕ ਗੇੜਾ ਲਾ ਜਾਂ ਦੋ, ਉਹ 'ਚੋਂ ਇਹ ਵੀਹ ਰੁਪਏ ਪ੍ਰਤੀ, ਪੱਚੀ ਰੁਪਏ ਪ੍ਰਤੀ ਭਾਲਦਾ। ਤੇ ਇਹ ਠੇਕਾ ਸੇ ਨੂੰ ਸਰਕਾਰਾਂ ਤਾਂ ਰੋਡਾਂ ਤੇ ਸਾਰੇ ਟੈਕਸ, ਬੱਸਾਂ ਦਾ ਕਿਰਾਇਆ ਮਾਫ ਕਰ ਰਹੀਆਂ, ਤੇ ਇੱਥੇ ਸਬਜ਼ੀ ਮੰਡੀ 'ਚ ਛੋਟੇ ਵਰਗ ਜਿਹੜਾ ਦਿਹਾੜੀ ਕਰਕੇ ਕੋਈ ਤੜਕੇ ਚਾਰ ਵਜੇ ਉੱਠਦਾ, ਕੋਈ ਫੜੀ ਵਾਲਾ, ਕੋਈ ਕਿਸੇ ਤਰ੍ਹਾਂ ਦੇ ਵੀ ਕੋਈ ਛੋਟੀ ਵਰਗ ਕੰਮ ਕਰਦਾ, ਉਹਦੇ ਤੋਂ ਪ੍ਰਤੀ ਦੁੱਗਣਾ ਪਰਚੀ ਕੱਟਣ ਦਾ ਰੀਜਨ ਕਰ ਰੱਖਿਆ ਜੋ ਵੀ ਠੇਕਾ ਸਤੀਸ਼ ਕੁਮਾਰ ਹੈ। ਇਹ ਨਜਾਇਜ਼ ਹੀ ਠੇਕਾ ਉੱਤੋਂ ਉਹ ਸਲਪਾਈ 'ਚ ਲੈ ਕੇ ਤੇ ਹੁਣ ਨਜਾਇਜ਼ ਲੋਕਾਂ ਦੇ ਉੱਤੇ ਥੋਪ ਰਿਹਾ। ਇਹ ਇਹ ਸਰਕਾਰ ਕੰਨੀਓਂ ਅਸੀਂ ਤਾਂ ਸਿਰਫ ਮੰਗ ਕਰ ਰਹੇ ਹਾਂ ਜੀ ਵੀ ਸਾਡੀ ਇਹ ਸੁਣਵਾਈ ਕੀਤੀ ਜਾਵੇ। ਆਉਣ ਵਾਲੇ ਇਹ ਟਾਈਮ 'ਚ ਛੋਟਾ ਵਰਗ ਹੈ, ਵਰਗ ਦਾ ਟਾਈਮ ਹੈ, ਵੋਟਾਂ ਦਾ ਟਾਈਮ ਹੈ, ਇਹ ਵੋਟਾਂ 'ਤੇ ਪ੍ਰਭਾਵਿਤ ਹੁੰਦਾ, ਕਿਉਂਕਿ ਜਦੋਂ ਸਾਰਾ ਕੋਈ ਰੀਜਨ ਮਿਲ ਰਿਹਾ ਤੇ ਇੱਥੇ ਤੋਂ ਗੁੰਡਾ ਪਰਚੀ ਕਾਹਦੇ ਵਾਸਤੇ ਥੋਪੀ ਜਾ ਰਹੀ ਹੈ? ਕੀ ਇਹਦੇ ਸਾਨੂੰ ਨਿਜਾਤ ਮਿਲਣੀ ਚਾਹੀਦੀ ਹੈ ਤੋਂ। ਦਿਹਾੜੀ ਕਰਨ ਵਾਲੇ ਸੌ ਪੰਜਾਹ ਰੁਪਏ ਕਮਾਉਣ ਵਾਲਾ ਕਿੱਥੋਂ ਵੀਹ ਰੁਪਏ ਨੂੰ ਪਰੀ ਦੇ ਗੇੜੇ ਦੇ ਹਿਸਾਬ ਨਾਲ ਪੈਸੇ ਦੂ? ਇਹ ਹੋਣਾ ਨਹੀਂ ਚਾਹੀਦਾ। ਕਿਸੇ ਵੀ ਵਰਗ ਦਾ ਕੋਈ ਚਾਹ ਵਾਲਾ ਕਿ ਤੜਕੇ ਚਾਰ ਵਜੇ ਉੱਠ ਕੇ ਜੂਠੇ ਭਾਂਡੇ ਧੋਂਦਾ, ਕੋਈ ਉਹ ਜੇ ਪੰਜ ਚਾਰ ਸੌ ਰੁਪਏ ਕਮਾਉਂਦਾ, ਉਹਦੇ 'ਚੋਂ ਦੁੱਧ ਵੀ ਪਾਉਂਦਾ, ਪੱਤੀ ਵੀ ਪਾਉਂਦਾ, ਕਿਤੇ ਚਾਹ ਪੱਤੀ ਜੂਠੇ ਭਾਂਡੇ ਵੀ ਧੋਂਦਾ, ਪਹੁੰਚਾਉਂਦਾ ਵੀ ਹੈ। ਇਹ ਤੇ ਖੜੀ ਪਰਚੀ ਕੱਟੀ ਜਾਂਦੇ ਜੀ। ਕੀ ਕਿਸੇ ਕਿਸ ਰੀਜਨ ਦੀ ਕੱਟਦੇ ਆ, ਕੀ ਜਗ੍ਹਾ? ਜੇ ਗੌਰਮੈਂਟ ਦੀ ਪਹਿਲਾਂ ਕੋਈ ਪਹਿਲਾਂ ਮਾਰਕੀਟ ਵੀ ਲੱਗਦੀ ਹੈ, ਚਲੋ ਮਾਰਕੀਟ ਮੰਨ ਲਓ ਨਹੀਂ, ਮਾਰਕੀਟ ਫੀਸ ਲੱਗਦੀ ਹੈ, ਹਰ ਇੱਕ ਚੀਜ਼ ਦੀ ਫੀਸ ਲੱਗ ਗਈ, ਫਿਰ ਉੱਤੇ ਦੁਬਾਰੇ ਫੇਰ ਰੀਜਨ। ਇਹ ਕਾਹਦੀਆਂ ਪਰਚੀਆਂ ਕੱਟ ਰਹੇ? ਧੱਕਾ ਗੁੰਡਾਗਰਦੀ ਪਰਚੀ ਹੈ ਜੀ, ਇਹ ਬੰਦ ਕਰੀ ਜਾਵੇ। ਸਾਡਾ ਸਹਿਯੋਗ ਸਰਕਾਰ ਕੋਲੋਂ ਮੰਗ ਭਾਲਦੇ ਹਾਂ ਜੀ ਦੀ।
ਰੰਗੀ ਰਾਮ ਜੀ, ਅੱਜ ਰੈਸਟ ਹਾਊਸ 'ਚ ਇਕੱਠੇ ਹੋਏ ਹੋ, ਕੀ ਮੁੱਦਾ ਹੈ?
ਮੁੱਦਾ ਇਹ ਹੈ ਜੀ ਕਿ ਜਿਹੜੇ ਕਿ ਸਬਜ਼ੀ ਮੰਡੀ ਜਿਹੜੀ ਕਿ ਲੰਬੇ ਸਮੇਂ ਤੋਂ ਚੱਲ ਰਹੀ ਸੀਗੀ, ਤੇ ਉਹਦੇ ਵਿੱਚ ਜਿਹੜੀ ਇੱਕ ਨਵੀਂ ਪਰਚੀ ਜਿਹੜੀ ਹੈਗੀ ਹੈ, ਜਿਹੜੇ ਕਿ ਠੇਕੇਦਾਰ ਆ ਉਹਨੇ ਸ਼ੁਰੂ ਕਰ ਦਿੱਤੀ। ਇੱਕ ਤਾਂ ਰੇਟ ਡਬਲ ਕਰ ਦਿੱਤੇ। ਰੇਟ ਜਿਹੜੇ ਡਬਲ ਕੀਤੇ ਆ, ਜਿਹੜੇ ਕਿ ਕਰੋੜਾਂ ਰੁਪਏ ਦਾ ਬਿਜ਼ਨਸ ਕਰਦੇ ਆ ਉਹਨਾਂ ਦੀ ਕੋਈ ਪਰਚੀ ਨਹੀਂ, ਤੇ ਜਿਹੜੇ ਛੋਟੇ ਦੁਕਾਨਦਾਰ ਨੇ ਜਿਹੜੇ ਕਿ ਪਰਚੂਨ ਵੇਚਦੇ ਨੇ ਉਹਨਾਂ ਦੇ ਉੱਤੇ ਜਿਹੜੀ ਹੈਗੀ ਹੈ ਇਹ ਜ਼ਬਰਦਸਤੀ, ਜਿਹਨੂੰ ਅਸੀਂ ਗੁੰਡੇ ਦਾ ਨਾਂ ਦੇ ਸਕਦੇ, ਗੁੰਡਾ ਪਰਚੀ ਜਿਹੜੀ ਹੈਗੀ ਹੈ ਇਹ ਥੋਪੀ ਗਈ ਹੈ। ਅਗਰ ਜੇ ਗੁੰਡਾ ਪਰਚੀ ਨਾ ਬੰਦ ਕੀਤੀ ਗਈ ਤਾਂ ਮੈਂ ਆਪਣੀ ਯੂਨੀਅਨ ਵੱਲੋਂ, ਮੈਂ ਮੁਲਾਜ਼ਮ ਐਸੋਸੀਏਸ਼ਨ ਰਿਟਾਇਰਡ ਦਾ ਪੰਜਾਬ ਦਾ ਪ੍ਰੈਜ਼ੀਡੈਂਟ ਹੈ, ਸਾਡਾ ਪੂਰਨ ਤੌਰ ਤੇ ਸਮਰਥਨ ਹੋਊਗਾ ਅਤੇ ਅਸੀਂ ਇਹ ਮੰਡੀ ਬੰਦ ਕਰਾਉਣ ਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ।
ਪ੍ਰਧਾਨ ਜੀ, ਅੱਜ ਮੰਡੀ ਵਿੱਚ ਇਕੱਠੇ ਹੋਏ ਹੋ, ਪਹਿਲਾਂ ਆਪਣਾ ਨਾਮ ਦੱਸ ਦਿਓ, ਉਸ ਤੋਂ ਬਾਅਦ ਮੁੱਦਾ ਦੱਸ ਦਿਓ ਕੀ ਹੈ।
ਮੇਰਾ ਨਾਮ ਬਿਰਜਲਾਲ ਗੋਠਵਾਲ, ਮਾਨਸਾ। ਇਹ ਮੁੱਦਾ ਇਹ ਹੈ ਕਿ ਸਬਜ਼ੀ ਮੰਡੀ ਜਿਹੜੀ ਹੋਈ ਹੈ, ਇੱਕ ਅਪ੍ਰੈਲ ਤੋਂ ਠੇਕੇ ਤੇ ਹੋਈ ਹੈ। ਜਿਹੜਾ ਠੇਕਾ ਹੈ ਉਹ ਨਜਾਇਜ਼ ਕੀਤਾ ਗਿਆ ਹੈ। ਇਹ ਜੇ ਅੱਜ ਠੇਕਾ ਘੱਟ ਹੋਇਆ ਤਾਂ ਕੱਲ੍ਹ ਨੂੰ ਵੱਧ ਹੋਊਗਾ। ਜਿਹੜਾ ਸਾਡੇ ਤੇ ਜਿਹੜੀ ਪਰਚੀ ਥੋਪੀ ਗਈ ਹੈ, ਉਹ ਨਜਾਇਜ਼ ਥੋਪੀ ਗਈ ਹੈ। ਇਸ ਵਿਸ਼ੇ 'ਚ ਅੱਜ ਅੱਜ ਐਫ ਸੀ ਮਿਲੇ ਸੀ ਐਮ ਐਲ ਏ ਸਾਹਿਬ ਨੂੰ, ਆਪਣੇ ਬੁੱਧ ਰਾਮ ਜੀ ਨੂੰ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਠੇਕਾ ਕੈਂਸਲ ਹੋਣਾ ਚਾਹੀਦਾ। ਜੇ ਠੇਕਾ ਸਾਡੀ ਗੱਲ ਸ- ਰਾਜ ਦਰਬਾਰ 'ਚ ਜਾਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਅਣਮਿੱਥੇ ਲਈ ਸਬਜ਼ੀ ਮੰਡੀ ਬੰਦ ਕਰਾਂਗੇ। ਆੜ੍ਹਤੀਆ ਭਾਈਚਾਰਾ ਨੂੰ ਅਸੀਂ ਬੇਨਤੀ ਕਰਾਂਗੇ ਵੀ ਸਬਜ਼ੀ ਮੰਡੀ ਅਣਮਿੱਥੇ ਲਈ ਅਸੀਂ ਬੰਦ ਕਰਾਂਗੇ, ਸਾਡਾ ਸਾਥ ਦੇਣ।
ਇਹ ਪ੍ਰਧਾਨ ਜੀ, ਇਹ ਠੇਕਾ ਹੋਇਆ, ਕਿਸ ਤਰ੍ਹਾਂ ਦੀ ਪਰਚੀ ਹੈ, ਕਿ ਕਿਵੇਂ ਕੀ ਕੀ ਕਿਰਨ ਤੋਂ ਲਈ ਜਾਂਦੀ?
ਇਹ ਗੁੰਡਾ ਟੈਕਸ ਹੈ ਜੀ, ਇਹ ਨਿਰਾ ਗੁੰਡਾ ਟੈਕਸ ਹੈ। ਅਸੀਂ ਕਹਿੰਦੇ ਹਾਂ ਵੀ ਇਹ ਪਰਚੀ ਜਿਹੜੀ ਸਰਕਾਰੀ ਜਿਹੜੀ ਪਰਚੀ ਹੈ ਉਹ ਲੈਤੀ ਜਾਵੇ ਜਿੰਨਾ ਵੀ ਬਣਦਾ ਹੈ। ਤੇ ਜਿਹੜਾ ਹੈ ਨਜਾਇਜ਼ ਪਰਚੀ ਥੋਪੀ ਗਈ ਹੈ, ਇਹ ਫਰ- ਥੋਪੀ ਚਾਹੀਦੀ ਨਹੀਂ ਦੀ। ਠੇਕਾ ਕੈਂਸਲ ਹੋਣਾ ਚਾਹੀਦਾ ਹੈ। ਇਹ ਸਾਰੇ ਭਾਈਚਾਰਾ ਸਾਡੇ ਨਾਲ ਹੈ। ਅਸੀਂ ਕੱਲ੍ਹ ਤੋਂ ਇਹ ਹੋ ਸਕਦਾ ਤੇ ਅਣਮਿੱਥੇ ਲਈ ਅਸੀਂ ਮੰਡੀ ਵੀ ਬੰਦ ਕਰਨ ਨੂੰ ਤਿਆਰ ਹਾਂ।
ਅੱਛਾ, ਕਿੰਨੇ ਸਮਾਂ ਦਿੱਤਾ ਤੁਸੀਂ ਜਿਹੜੇ ਆਪਣੇ ਮਿਲੇ ਹੋਗੇ ਨੇਤਾਵਾਂ ਨੂੰ ਅੱਜ ਇਹਨਾਂ ਨੇ?
ਨੇਤਾਵਾਂ ਨੇ ਸਾਨੂੰ ਚੌਵੀ ਘੰਟੇ ਦਾ ਟਾਈਮ ਦਿੱਤਾ ਹੈ ਵੀ ਕੱਲ੍ਹ ਨੂੰ ਇੱਥੇ ਅ, ਖੁੜੀਆ ਸਾਹਿਬ ਆ ਰਹੇ ਨੇ, ਉਹਨਾਂ ਨੂੰ ਅਸੀਂ ਇੱਕ ਮੰਗ ਪੱਤਰ ਦੇਵਾਂਗੇ ਕੈਂਸਲ ਹੋਣ ਦਾ, ਕਿਉਂਕਿ ਇਹ ਮੰਤਰੀ ਨੇ, ਮੰਤਰੀ ਹੋਣ ਦੇ ਨਾਤੇ ਇਹ ਠੇਕਾ ਕੈਂਸਲ ਕਰਾਉਣਗੇ, ਸਾਨੂੰ ਵਿਸ਼ਵਾਸ ਦਿਵਾਇਆ ਉਹਨਾਂ ਨੇ।
ਮੰਨ ਲਓ ਜੇ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ, ਅੱਗੇ ਕੀ ਐਕਸ਼ਨ ਹੋਊਗਾ?
ਸੋ ਸਬਜ਼ੀ ਮੰਡੀ ਬੰਦ ਕਰਾਂਗੇ, ਲਾਸਟ ਹਥਿਆਰ ਹੈ ਜੀ ਸਾਡਾ ਇਹ ਅਣਮਿੱਥੇ ਲਈ। ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਲੋਕਾਂ ਨੂੰ ਇਕੱਠੇ ਕਰਾਂਗੇ, ਹੋਰ ਯੂਨੀਅਨ ਨੂੰ ਇਕੱਠਾ ਕਰਾਂਗੇ। ਜਿੰਨੇ ਵੀ ਇਸ ਮਾਨਸਾ ਦੇ ਵਿੱਚ, ਹਲਕਾ ਬਠਿੰਡਾ ਦੇ ਵਿੱਚ ਕੈਂਡੀਡੇਟ ਖੜੇ ਹੋਏ ਨੇ, ਅਸੀਂ ਉਹਨਾਂ ਦੀ ਮਿੰਨਤ ਕਰਾਂਗੇ ਤੇ ਸਾਡਾ ਉਹ ਸਾਥ ਦੇਣਗੇ ਤੇ ਸਰਕਾਰ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਿੱਟਾ ਦੇਵਾਂਗੇ। ਅਸੀਂ ਵੋਟਾਂ ਆਪ ਨੂੰ ਨਹੀਂ ਪਾਵਾਂਗੇ ਕਦੇ ਵੀ।
ਬਾਈ ਜੀ, ਅੱਜ ਇਕੱਠੇ ਹੋਏ ਹੋਗੇ ਇੱਥੇ ਰੈਸਟ ਹਾਊਸ 'ਚ, ਕੀ ਮਾਮਲਾ ਹੈਗਾ?
ਸਭ ਤੋਂ ਪਹਿਲਾਂ ਜੀ ਮੈਂ ਅਰਜ਼ ਫਤਿਹ ਕਰੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਜੈ ਭੀਮ, ਜੈ ਭਾਰਤ। ਸਰ, ਅਸੀਂ ਇੱਥੇ ਇਕੱਠੇ ਹੋਏ ਹਾਂ ਜੀ, ਮਾਨਸਾ ਮਾਰਕੀਟ ਕਮੇਟੀ ਦਾ ਠੇਕਾ ਹੋਇਆ ਜੀ। ਮਾਨਸਾ ਮਾਰਕੀਟ ਕਮੇਟੀ ਸਾਨੂੰ ਜੋ ਵੀ ਅਸੀਂ ਲੇਬਰ ਕਰਦੇ ਹਾਂ ਜੀ, ਟਰੈਕਟਰ, ਟਰਾਲੀਆਂ, ਫੀਟਰ, ਜਿਹੜੇ ਮੋਟਰਸਾਈਕਲ ਰੇਹੜੀਆਂ, ਸਰ ਉਹਨਾਂ ਸਾਰਾ ਦੇ ਪਰਚੀ ਥੋਪੀ ਗਈ ਸਾਡੇ ਤੇ, ਗੁੰਡਾ ਪਰਚੀ ਜਾਣੀ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਸਰ। ਉਹਦੇ ਵਿੱਚ ਸਾਨੂੰ ਜੀ ਇਹ ਗੇਟ ਬੰਦ ਕਰ ਲੈਂਦੇ ਆ, ਟੱਪਣ ਨਹੀਂ ਦੇ ਸੁਬਾਹ ਸੁਬਾਹ ਜੀ। ਜਦੋਂ ਅਸੀਂ ਮੰਨ ਲਓ ਭਰ ਕੇ ਰੇੜੇ ਜਾਂ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਹਾਂ ਲੋਕਲ, ਅਸੀਂ ਅ, ਮੰਨ ਲਓ ਪੰਜ ਚਾਰ ਸੌ ਰੁਪਏ ਕਮਾਉਂਦੇ ਸਬਜ਼ੀ ਮੰਡੀ ਦੇ ਵਿੱਚ ਜੀ। ਉਹਦੇ ਵਿੱਚ ਤੋਂ ਅਸੀਂ ਲੈ ਕੇ ਸਾਨੂੰ ਗੇਟ ਬੰਦ ਕਰ ਲੈਂਦੇ, ਗੁੰਡਾ ਕਰਦੀਆਂ, ਸਾਡੇ ਤੋਂ ਪਰਚੀ ਕੱਟਦੇ ਆ। ਸਰ, ਅਸੀਂ ਜਦੋਂ ਵੀ ਮੰਨ ਲਓ ਚੇਅਰਮੈਨ ਸਾਹਿਬ ਨੂੰ ਮਿਲਦੇ ਆ ਤਾਂ ਉਹ ਕਹਿੰਦੇ ਆ ਵੀ ਤੁਸੀਂ ਰੇਟ ਘਟਵਾ ਲਓ, ਪਰਚੀ ਘਟਾ ਲਓ, ਜੋ ਕਰ ਲਓ, ਇਸ ਤਰ੍ਹਾਂ ਕਰਕੇ।
ਤੇ ਹੁਣ ਤੁਸੀਂ ਅੱਜ ਵੀ ਤੁਹਾਡੀ ਮੀਟਿੰਗ ਹੋਈ ਸੀ?
ਹਾਂਜੀ ਸਰ।
ਕਿਹਨਾਂ ਨਾਲ ਹੋਈ ਹੈ ਮੀਟਿੰਗ?
ਸਰ, ਸਾਡੀ ਹੋਈ ਹੈ ਜੀ, ਇੱਕ ਤਾਂ ਅਸੀਂ ਐਮਐਲਏ ਬੁੱਧਰਾਮ ਸਿੰਘ ਨੂੰ ਮਿਲੇ ਜੀ, ਇੱਕ ਆਪਣਾ ਚੇਅਰਮੈਨ ਸਾਹਿਬ ਜੀ ਗੁਰਪ੍ਰੀਤ ਭੁੱਚਰ ਮਾਨਸਾ ਤੋਂ ਜੀ। ਠੀਕ ਹੈ ਸਰ। ਤੇ ਉਹਨਾਂ ਨੂੰ ਉਹਨਾਂ ਦੇ ਸਾਡੇ ਕੋਲੋਂ ਗੱਲ ਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲਿਆ ਜੀ।
ਅੱਛਾ, ਉਹਨਾਂ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਸਾਨੂੰ ਉਹਨਾਂ ਨੇ ਸਰ ਕੋਈ ਭਰੋਸਾ ਨਹੀਂ ਦਿੱਤਾ। ਉਹ ਸਾਨੂੰ ਐ ਕਹਿੰਦਾ ਪੰਜਾਹ ਪਰਸੈਂਟ ਕਰ ਲਓ ਰੇਟ ਜੋ ਵੀ ਹੈ ਜੀ।
ਤੁਹਾਡੀ ਹੁਣ ਮੁ- ਮ- ਇਹ ਆਪਣੀ ਜਿਹੜੀ ਮੰਗ ਹੈ ਉਹ ਕੀ ਹੈ?
ਸਾਡੀ ਸਰ ਇੱਕੋ ਹੀ ਮੰਗ ਹੈ ਵੀ ਮਾਨਸਾ ਮਾਰਕੀਟ ਕਮੇਟੀ ਦਾ ਜਿਹੜਾ ਠੇਕਾ ਜੀ, ਇਹਨੂੰ ਕੈਂਸਲ ਕੀਤਾ ਜਾਵੇ, ਗਰੀਬਾਂ ਤੇ ਗੁੰਡਾ ਪਰਚੀ ਬੰਦ ਕੀਤੀ ਜਾਵੇ ਜੀ।
ਪਿਛਲੇ ਦਿਨਾਂ 'ਚ ਇੱਕ ਗੇਟ ਵੀ ਬੰਦ ਕਰ ਲਿਆ।
ਹਾਂਜੀ।
ਉਹ ਕੀ ਮਾਮਲਾ ਸੀ?
ਸਰ, ਉਹ ਸਾਡੇ ਤੋਂ ਗੁੰਡਾਗਰਦੀ ਨਾਲ ਜਿਹੜੇ ਇਹਨਾਂ ਨੇ ਮੁੰਡੇ ਰੱਖੇ, ਉਹ ਪਰਚੀ ਕੱਟਦੇ, ਗੇਟ ਬੰਦ ਕਰ ਲੈਂਦੇ, ਧੱਕੇ ਨਾਲ ਪਰਚੀਆਂ ਕੱਟਦੇ, ਵਹੀਕਲ ਰੋਕ ਲੈਂਦੇ ਜੀ, ਚਾਬੀਆਂ ਕੱਢ ਲੈਂਦੇ ਜੀ।
ਪੰਜਾਬ ਸਰਕਾਰ ਤੋਂ ਕੀ ਮੰਗ ਕਰੋਗੇ?
ਸਰ, ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਗੁੰਡਾਗਰਦ ਪਰਚੀ ਬੰਦ ਕਰੇ ਸਾਡੇ ਤੇ ਜੀ, ਤੇ ਇਹਨਾਂ ਨੂੰ ਠੇਕੇਦਾਰਾਂ ਨੂੰ ਆਪਦਾ ਠੇਕਾ ਟੈਂਡਰ ਕੈਂਸਲ ਕਰੇ ਜੀ।
ਇਹ ਮਗਰ ਮੈਂ।